ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਪਿਛਲੇ ਦਿਨੀਂ ਚੱਲ ਰਹੀ ਰੱਖੜੀ ਧਮਾਕਾ sale ਵਿੱਚ ਜੋ ਵੀ ਸਾਡੇ ਨਾਲ ਕਸਟਮਰ ਜੁੜੇ ਹੋਏ ਹੈ, ਸਾਡੇ ਤੋਂ ਆਨਲਾਈਨ ਕੱਪੜਾ ਖਰੀਦ ਰਹੇ ਹੈ ਜਾਂ ਇਨ ਸਟੋਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੇ ਸਾਨੂੰ ਰੱਖੜੀ sale ਮੇਲੇ 'ਚ ਬੜਾ ਸਾਥ ਦਿੱਤਾ, ਬਹੁਤ ਹੀ ਹੌਸਲਾ ਅਫਜ਼ਾਈ ਕੀਤੀ, ਕਮੈਂਟ ਕੀਤੇ, ਬਹੁਤ ਹੀ ਆਨਲਾਈਨ ਸ਼ਾਪਿੰਗ ਕੀਤੀ ਲੋਕਾਂ ਨੇ। ਇਨ ਸਟੋਰ ਵੀ ਬਹੁਤ ਲੋਕਾਂ ਨੇ ਸੂਟ ਖਰੀਦੇ ਆ ਕੇ। ਅਸੀਂ ਇਸ ਲਈ ਸਾਡੇ ਕਸਟਮਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਟ ਉਸ ਦੇ ਚੱਲਦੇ ਦੌਰਾਨ ਕੁਝ ਕਸਟਮਰ ਸੂਟ ਲੈ ਨਹੀਂ ਪਾਏ, ਕੁਝ ਬਾਹਰ ਗਏ ਹੋਏ ਸੀਗੇ। ਉਹਨਾਂ ਦੀ ਸਪੈਸ਼ਲ ਡਿਮਾਂਡ ਤੇ ਕਮੈਂਟਾਂ ਦੇ ਉੱਪਰ ਧਿਆਨ ਰੱਖਦੇ ਹੋਏ ਵੈਰਾਈਟੀ ਹੋਰ ਵਧਾਈ ਹੈ। ਇਹ sale ਸ਼ਨੀਵਾਰ ਤੱਕ ਐਕਸਟੈਂਡ ਕਰ ਦਿੱਤੀ ਗਈ ਹੈ। ਇਸ ਕਰਕੇ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਏ ਹਾਂ। ਇਸ ਦਾ ਰੇਟ, ਜੋ ਕਿ ਆਮ ਮਾਰਕੀਟ ਦੇ ਵਿੱਚ 500, 600 ਰੁਪਏ ਦੇ ਸੂਟ ਵਿਕ ਰਹੇ ਨੇ, ਇਹ sale ਸ਼ਨੀਵਾਰ ਤੱਕ ਚੱਲੇਗੀ। ਰੇਟ ਇਸ ਦਾ ਆਏਗਾ ਬਹੁਤ ਘੱਟ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਸੂਟ ਖੋਲ੍ਹ ਕੇ ਦਿਖਾਉਣ ਲੱਗਿਆ ਤੁਹਾਨੂੰ। ਇਹ ਬਹੁਤ ਹੀ ਸੋਹਣੇ ਸੂਟ ਨੇ, ਬ੍ਰਾਂਡਡ ਕੱਪੜਾ ਜੀ। ਦਿਖਾਉਣ ਲੱਗਿਆ ਤੁਹਾਨੂੰ ਇਹ। ਦੇਖੋ ਜੀ ਡਿਜ਼ਾਈਨ, ਡਿਜ਼ਾਈਨ ਦਿਖਾਉਣ ਲੱਗਿਆ ਖੋਲ੍ਹ ਕੇ ਤੁਹਾਨੂੰ ਜੀ। ਇਹ ਕੱਪੜਾ ਬਹੁਤ ਸੋਹਣਾ ਹੈ, ਪਿਓਰ ਕਾਟਨ ਦਾ ਕੱਪੜਾ ਹੈ ਜੀ, ਨਾਲ ਦੁਪੱਟਾ ਹੈ ਕਾਟਨ ਦਾ ਜੀ। ਦੇਖ ਸਕਦੇ ਹੋ, ਕੈਮਰਾ ਕੋਲ ਕਰਕੇ ਦਿਖਾ ਰਿਹਾ ਤੁਹਾਨੂੰ ਜੀ। ਸੂਟ ਬਹੁਤ ਸੋਹਣੇ ਹੈ ਜੀ, ਰੇਟ ਇਸ ਦਾ ਬਹੁਤ ਘੱਟ ਹੈ। ਦਿਖਾਓ ਜੀ, ਖੋਲ੍ਹ ਕੇ ਸੂਟ ਦਿਖਾਓ ਜੀ। ਵੈਰੀ ਗੁੱਡ, ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਹੀ ਵਧੀਆ ਪ੍ਰਿੰਟ ਹੈ ਜੀ, ਕੱਪੜਾ ਬਹੁਤ ਵਧੀਆ ਹੈ। ਫਰੰਟ ਤੇ ਦੇਖੋ ਡਿਜ਼ਾਈਨਿੰਗ ਹੈ ਇਹ ਸਾਰੀ, ਇਹ ਨਾਲ ਇਹਦੇ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਾਜੂ ਦੀ ਡਿਜ਼ਾਈਨਿੰਗ ਹੈ। ਕੱਪੜਾ ਪੂਰਾ ਹੋਏਗਾ ਸੂਟ ਦਾ ਜੀ। ਦੁਪੱਟਾ ਕਾਟਨ ਦਾ, ਦਿਖਾਓ ਜੀ ਦੁਪੱਟਾ। ਵੈਰੀ ਗੁੱਡ, ਬਹੁਤ ਸੋਹਣਾ ਦੁਪੱਟਾ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ। ਦਿਖਾਓ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਦੇਖੋ, ਕਾਟਨ ਦਾ ਦੁਪੱਟਾ ਹੈ ਜੀ, ਬਹੁਤ ਵਧੀਆ ਕੁਆਲਿਟੀ ਦਾ ਦੁਪੱਟਾ ਹੈ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ। ਰੇਟ ਇਸ ਦਾ ਸਿਰਫ 390 ਰੁਪਏ ਹੈ। sale ਸ਼ਨੀਵਾਰ ਤੱਕ ਹੈ ਜੀ, 24 ਅਗਸਤ ਤੱਕ, 24 ਤਰੀਕ ਤੱਕ sale ਰਹੇਗੀ ਜੀ। ਇਹ ਕਸਟਮਰ ਦੀ ਸਪੈਸ਼ਲ ਡਿਮਾਂਡ ਦੇ ਹਿਸਾਬ ਨਾਲ ਅਸੀਂ ਇਹ sale ਐਕਸਟੈਂਡ ਕੀਤੀ ਹੈ ਸ਼ਨੀਵਾਰ ਤੱਕ। ਲੈਣ ਲਈ ਪਹੁੰਚੋ ਕੱਪੜਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਦਿਖਾਉਣ ਲੱਗਿਆ ਤੁਹਾਨੂੰ ਇਹ ਸਾਰੀ ਡਿਜ਼ਾਈਨਿੰਗ, ਹੋਰ ਡਿਜ਼ਾਈਨ ਇਸ ਦੇ ਖੋਲ੍ਹ ਕੇ। ਇਸ ਦੇ ਕਲਰ ਦਿਖਾਓ ਜੀ ਪਹਿਲਾਂ ਜੀ। ਬਹੁਤ ਹੀ ਸੋਹਣੇ ਕਲਰ ਨੇ ਜੀ, ਕੱਪੜਾ ਕਾਟਨ ਹੈ ਜੀ, ਦੁਪੱਟੇ ਪੂਰੇ ਫਾਈਨ ਨੇ, ਕੱਪੜਾ ਪੂਰਾ ਫਾਈਨ ਲੱਗਿਆ ਹੋਇਆ ਜੀ, ਬਹੁਤ ਹੀ ਵਧੀਆ ਕੱਪੜਾ ਜੀ। ਦਿਖਾਓ ਜੀ, ਕਲਰ ਬਹੁਤ ਸੋਹਣੇ ਨੇ, ਨਵੇਂ ਸ਼ੇਡ ਨੇ ਬਿਲਕੁਲ ਜੀ। ਦੇਖ ਸਕਦੇ ਹੋ ਤੁਸੀਂ, ਕੱਪੜਾ ਬ੍ਰਾਂਡਡ ਹੈ, ਸੂਟ ਬ੍ਰਾਂਡਡ ਹੈ ਜੀ। ਰੇਟ ਬਹੁਤ ਘੱਟ ਹੈ, ਸਿਰਫ 390 ਰੁਪਏ। ਬਾਜ਼ਾਰ 'ਚ ਤੁਹਾਨੂੰ 600 ਰੁਪਏ ਰੇਂਜ ਸੂਟ ਮਿਲਣਾ ਹੈ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਹ ਸੂਟ ਸਿਰਫ ਤੁਹਾਨੂੰ 390 ਰੁਪਏ ਦਾ ਮਿਲੇਗਾ ਜੀ। ਦਿਖਾਓ ਜੀ, ਹੋਰ ਡਿਜ਼ਾਈਨਿੰਗ ਦਿਖਾਓ ਜੀ ਇਹਦੀ। ਦੇਖੋ ਜੀ, ਬਾਟਿਕ ਦੇ ਡਿਜ਼ਾਈਨ ਆ ਗਏ ਜੀ, ਡਿਜ਼ਾਈਨ ਬਹੁਤ ਸੋਹਣਾ ਜੀ।
ਦੁਪੱਟਾ ਦਿਖਾਓ ਜੀ ਇਹਦਾ। ਦਿਖਾਉਣ ਲੱਗਿਆ ਤੁਹਾਨੂੰ ਦੁਪੱਟਾ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈਗਾ, ਪਿਓਰ ਕਾਟਨ ਦਾ ਦੁਪੱਟਾ ਹੈਗਾ। ਰੇਟ ਬਹੁਤ ਘੱਟ ਹੈ, ਸਿਰਫ 390 ਰੁਪਏ ਦਾ ਸੂਟ ਹੈ ਜੀ ਇਹ, 390 ਰੁਪਏ ਦਾ। ਰੰਗ ਦਿਖਾਓ ਜੀ ਇਹਦੇ। ਦੁਪੱਟਾ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਕਲਰ ਦੇਖੋ, ਬਹੁਤ ਪਿਆਰੇ ਆਏ ਜੀ ਇਹਦੇ। ਦੇਖੋ ਜੀ, ਤੀਸਰਾ ਕਲਰ ਵੀ ਦਿਖਾਓ ਜੀ। ਵੈਰੀ ਗੁੱਡ, ਬਹੁਤ ਹੀ ਬਿਊਟੀਫੁਲ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਦਿਖਾਓ ਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਦਿਖਾ ਰਿਹਾ ਮੁੰਡਾ, ਬਹੁਤ ਸੋਹਣੇ ਤਰੀਕੇ ਨਾਲ ਦਿਖਾ ਰਿਹਾ ਸੂਟ ਜੀ। ਦਿਖਾਓ ਜੀ। ਅੱਜ ਨਵੀਂ ਤੋਂ ਨਵੀਂ ਵੈਰਾਈਟੀ ਦਿਖਾਣੀ ਹੈ ਤੁਹਾਨੂੰ ਜੀ। ਸਿਰਫ 4 ਦਿਨਾਂ ਦੀ sale ਬਾਕੀ ਹੈ, ਸ਼ਨੀਵਾਰ ਤੱਕ sale ਰਹੇਗੀ। ਕਸਟਮਰ ਦੀ ਸਾਡੀ ਸਪੈਸ਼ਲ ਡਿਮਾਂਡ ਦੇ ਹਿਸਾਬ ਨਾਲ ਇਹ sale ਐਕਸਟੈਂਡ ਕੀਤੀ ਹੈ। ਸ਼ਨੀਵਾਰ 24 ਤਰੀਕ ਤੱਕ sale ਵਧਾ ਦਿੱਤੀ ਗਈ ਹੈ। ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਨਵੀਂ ਲੈ ਕੇ ਹਾਜ਼ਰ ਹੋਏ ਆ ਕਸਟਮਰ ਲਈ ਦੁਬਾਰਾ। ਕੁਝ ਕਸਟਮਰ ਰਹਿ ਗਏ ਸੀਗੇ, ਉਹਨਾਂ ਲਈ ਦੁਬਾਰਾ ਵੈਰਾਈਟੀ ਲੈ ਕੇ ਆਏ ਆ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਸੋਹਣਾ ਹੈ, ਦੇਖ ਸਕਦੇ ਹੋ ਤੁਸੀਂ ਜੀ।
ਆ ਲਓ ਜੀ, ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਨੇ ਦੇਖੋ, new design ਨੇ।
ਕਲਰ ਦਿਖਾਓ ਜੀ। ਵਾਹ ਜੀ ਵਾਹ, ਬਿਲਕੁਲ ਇੰਗਲਿਸ਼ ਚਾਰਟ ਆਇਆ ਜੀ, ਬਹੁਤ ਹੀ ਸੋਹਣਾ ਜੀ, ਬਹੁਤ ਹੀ ਸੋਹਣੇ ਕਲਰ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਿਹਾ।
ਲਓ।
ਅਗਰ ਕੋਈ ਤੁਹਾਨੂੰ ਸੂਟ ਚਾਹੀਦਾ, ਤੁਸੀਂ ਇਹ ਸੂਟ ਆਨਲਾਈਨ ਬੁੱਕ ਵੀ ਕਰਾ ਸਕਦੇ ਹੋ ਆਪਣਾ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ। ਸਾਡੀ ਹੌਸਲਾ ਅਫਜ਼ਾਈ ਲਈ ਤੁਸੀਂ ਸਾਡੀ ਵੀਡੀਓ ਨੇ ਜ਼ਰੂਰ ਲਾਈਕ ਕਰਿਆ ਕਰੋ ਤੁਸੀਂ ਜੀ, ਨਾਲ ਸ਼ੇਅਰ ਵੀ ਕਰਿਆ ਕਰੋ। ਕਮੈਂਟ ਕਰਕੇ ਵੀ ਤੁਸੀਂ ਕੁਝ ਵੀ ਪੁੱਛ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ, ਕੁਝ ਵੀ ਜਾਣਕਾਰੀ ਚਾਹੀਦੀ ਹੈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਦੇਖੋ ਜੀ, ਕਾਨੀ ਦਾ ਡਿਜ਼ਾਈਨ ਆ ਗਿਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ ਜੀ, ਵੈਰੀ ਬਿਊਟੀਫੁਲ। ਕਲਰ ਦਿਖਾਓ ਜੀ ਇਹਦੇ, ਦਿਖਾਓ ਜੀ। ਬਹੁਤ ਸੋਹਣੇ, ਬਹੁਤ ਸੋਹਣੇ ਕਲਰ ਨੇ ਜੀ, ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਵਾਹ ਜੀ ਵਾਹ, ਵੈਰੀ ਗੁੱਡ, ਬਹੁਤ ਹੀ ਸੋਹਣੇ ਦੁਪੱਟੇ ਫੁੱਲ ਸਾਈਜ਼ ਦੇ ਆ। ਦਿਖਾਉਣ ਲੱਗਿਆ ਤੁਹਾਨੂੰ, ਆ ਦੇਖੋ ਜੀ, ਵਧੀਆ ਕੁਆਲਿਟੀ ਦਾ ਸੂਟ ਹੈ ਜੀ। ਰੇਟ ਇਸ ਦਾ ਬਹੁਤ ਘੱਟ ਹੈ, ਸਿਰਫ 390 ਰੁਪਏ ਦਾ ਸੂਟ ਹੈ ਜੀ। ਕੱਪੜਾ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।